ਸਰਪੰਚ ਗੁਰਚਰਨ ਸਿੰਘ ਗਿਆਨੀ, ਦਰਸ਼ ਬਾਈ, ਹਰਿੰਦਰ ਸਿੰਘ ਚਾਹਲ ਸਾਹਿਬ, ਜਗਜੀਤ ਸਿੰਘ ਜੀ, ਬਾਈ ਚਮਕੌਰ ਸਿੰਘ ਕੌਰਾ, ਪੰਚਾਇਤ ਮੈਂਬਰ ਅਵਤਾਰ ਸਿੰਘ, ਅਮਰੀਕ ਸਿੰਘ, ਪੰਚਾਇਤ ਮੈਂਬਰ ਗੁਰਮੁਖ ਸਿੰਘ, ਬਾਈ ਸਰਬਜੀਤ ਸਿੰਘ, ਬਾਈ ਮੱਖਣ ਸਿੰਘ ਜੀ, ਸਰਦਾਰ ਜਸਵੰਤ ਸਿੰਘ ਗਰੇਵਾਲ, ਬਾਈ ਲਖਵੀਰ ਸਿੰਘ ਜੀ ਲੱਖੋ, ਸਰਦਾਰ ਚਰਨਜੀਤ ਸਿੰਘ ਜੀ, ਮੰਨਾ ਫੁੱਟਬਾਲ ਖਿਡਾਰੀ, ਬਾਈ ਵਰਿੰਦਰ ਸਿੰਘ ਨੀਟੂ, ਸਰਦਾਰ ਦਲਜੀਤ ਸਿੰਘ ਕਬੱਡੀ ਫੁੱਟਬਾਲ ਖਿਡਾਰੀ, ਬਾਈ ਮਨਜੀਤ ਕੁਮਾਰ ਗੋਲਡੀ, ਬਾਈ ਮਿੰਟਾ ਜੀ, ਬਾਈ ਲਖਵੀਰ ਸਿੰਘ ਜੀ, ਬਾਈ ਭਿੰਦੂ ਸਿੰਘ।